ਦੀਨ ਦੁਖੀਆਂ ਦੀ ਬਾਂਹ ਫੜੋ ਤੇ ਯਕੀਨ ਮੰਨੋ, ਉੱਪਰ ਵਾਲਾ ਕਦੀ ਤੁਹਾਡਾ ਹੱਥ ਨਹੀਂ ਛੱਡੇਗਾ। ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ ਤੇ ਅਸੀਂ ਗੁਰੂਆਂ ਦੇ ਪੀਰਾਂ ਦੀ ਇਹੀ ਸਿੱਖਿਆ ਅਪਣਾਈ ਹੋਈ ਆ। ਗੁਰੂਆਂ ਨੇ ਕਿਹਾ ਆ, ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਹਿੰਦੂ ਬਣੋ ਚਾਹੇ ਮੁਸਲਮਾਨ ਬਣੋ, ਈਸਾਈ ਬਣੋ ਚਾਹੇ ਸਿੱਖ ਬਣੋ, ਪਰ ਸਭ ਤੋਂ ਪਹਿਲਾਂ ਚੰਗੇ ਇਨਸਾਨ ਬਣੋ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਰਮਦਾਸ ਜੱਟਾਂ, ਘੋਨੇਵਾਲ, ਡੇਰਾ ਬਾਬਾ ਨਾਨਕ। ਅੱਜ ਫਿਰ ਪਰਿਵਾਰ ਦੇ ਨਾਲ ਜਾ ਕੇ ਲੋਕਾਂ ਦੀ ਮਦਦ ਕੀਤੀ, ਸੇਵਾ ਕੀਤੀ। ਮੇਰੇ ਨਾਲ ਮੇਰਾ ਦੋਸਤ ਆਸ਼ੂ ਸੀ, ਮਿੰਟੂ ਅਟਵਾਲ ਸੀ ਅਤੇ ਨਾਲ ਮੇਰੀ ਵਾਈਫ, ਮੇਰੇ ਮੇਰੇ ਬੱਚੇ, ਜਿਨ੍ਹਾਂ ਨੇ ਖੁਦ ਜਾ ਕੇ ਪਰਿਵਾਰਾਂ ਨੇ ਸੇਵਾ ਕੀਤੀ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅਸੀਂ ਬੱਚਿਆਂ ਦਾ ਖਾਣ ਪੀਣ ਦਾ ਸਮਾਨ, ਸੁੱਕਾ ਰਾਸ਼ਨ, ਹੋਰ ਕਈ ਚੀਜ਼ਾਂ ਅਸੀਂ ਲੈ ਕੇ ਗਏ ਸੀ, ਜੋ ਕਿ ਡਿਮਾਂਡ ਸੀ ਬੱਚਿਆਂ ਦੀ ਕਿ ਇੱਥੇ ਤੱਕ ਪਹੁੰਚ ਨਹੀਂ ਰਿਹਾ। ਸਾਡਾ ਮਕਸਦ ਹੈ ਕਿ ਹਰ ਕਿਸੇ ਕੋਲ ਸਮਾਨ ਪਹੁੰਚੇ, ਜਿਨ੍ਹਾਂ ਕੋਲ ਨਹੀਂ ਪਹੁੰਚਦਾ। ਅਸੀਂ ਗਰੀਬ ਬਸਤੀਆਂ 'ਚ ਗਏ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਦੋ ਦੋ ਦਿਨ ਤੋਂ ਸਮਾਨ ਨਹੀਂ ਮਿਲ ਰਿਹਾ ਸੀ ਅਤੇ ਅਸੀਂ ਉਹਨਾਂ ਵਿੱਚ ਗਏ ਹਾਂ। ਅਤੇ ਪਿੰਡ ਵਾਲਿਆਂ ਨੇ ਸਾਨੂੰ ਇਹ ਵੀ ਦੱਸਿਆ ਸੀ ਕਿ ਪਿੰਡ ਵਿੱਚ ਰਾਤ ਅੰਧੇਰਾ ਹੋ ਜਾਂਦਾ ਅਤੇ ਲਾਈਟ ਆਉਂਦੀ ਨਹੀਂ ਹੈ, ਅਤੇ ਅਸੀਂ ਫਿਰ ਇਹਨਾਂ ਵਾਸਤੇ ਹੀ ਆਪਾਂ ਇੱਕ ਹੋਰ ਉਪਰਾਲਾ ਕੀਤਾ। ਅਸੀਂ ਪਰਿਵਾਰ ਨੇ ਸਾਰਿਆਂ ਨੇ ਮਿਲ ਕੇ ਸਮਾਜ ਸੇਵਾ ਸੁਸਾਇਟੀ ਵੱਲੋਂ, ਸਾਰੇ ਮੈਂਬਰਾਂ ਵੱਲੋਂ ਅਸੀਂ ਫਿਰ ਮੋਮਬੱਤੀਆਂ ਦਾ ਵੀ ਭੰਡਾਰ ਲੈ ਕੇ ਗਏ ਕਿ ਜਿਹੜਾ ਕਿ ਹਰ ਪਿੰਡ ਨੂੰ ਅਸੀਂ ਮੋਮਬੱਤੀਆਂ ਦੇ ਕੇ ਆਏ, ਕਿ ਮਾਚਿਸਾਂ ਨਾਲ ਦੇ ਕੇ ਆਏ, ਹਰ ਇੱਕ ਸਮਾਨ ਦੇ ਕੇ ਆਏ, ਤਾਂ ਕਿ ਇਹ ਲੋਕ ਰਾਤ ਵੇਲੇ ਆਪਣੇ ਘਰਾਂ ਵਿੱਚ ਉਜਾਲਾ ਕਰ ਸਕਣ। ਅਤੇ ਹੋਰ ਵੀ ਜਿਹੜੀ ਜਿਹੜੀ ਚੀਜ਼ ਇਹ ਸਾਨੂੰ ਦੱਸਦੇ ਆ, ਅਸੀਂ ਇੱਕ ਅੱਧੇ ਦਿਨ ਬਾਅਦ ਵਿੱਚ ਫਿਰ ਦੇ ਕੇ ਜਾਵਾਂਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਸੜਕਾਂ ਰਮਦਾਸ ਦੀਆਂ, ਘੋਨੇਵਾਲ ਵਾਲੇ ਰੋਡ ਆ ਅਤੇ ਤੁਸੀਂ ਦੇਖੋ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਰੋਡ ਅਤੇ ਕਿਸ ਤਰ੍ਹਾਂ ਪਾਣੀ ਚੜ੍ਹਿਆ ਪਿਆ ਸੜਕਾਂ ਦੇ ਉੱਤੇ। ਖੇਤ ਸਾਰੇ ਬਰਬਾਦ ਹੋ ਚੁੱਕੇ ਆ, ਫਸਲਾਂ ਸਾਰੀਆਂ ਖਰਾਬ ਹੋ ਚੁੱਕੀਆਂ। ਅਤੇ ਸਾਡਾ ਮਕਸਦ ਹੁੰਦਾ ਕਿ ਗਰੀਬ ਦੀ ਮਦਦ ਕਰਨੀ, ਜਿੱਥੇ ਤੱਕ ਕੁਛ ਨਹੀਂ ਪਹੁੰਚਦਾ ਉੱਥੇ ਪਹੁੰਚਾਉਣਾ। ਮੇਰਾ ਪੂਰਾ ਪਰਿਵਾਰ, ਫੈਮਿਲੀ ਇੱਥੇ ਬੈਠੀ ਆ। ਇੱਕ ਗੱਡੀ ਸਾਡੀ ਬਲੈਰੋ ਆ ਜਿਹੜੀ ਅੱਗੇ ਜਾ ਰਹੀ ਆ। ਅਸੀਂ ਦੋ ਗੱਡੀਆਂ ਲੈ ਕੇ ਗਏ ਸੀ, ਬਲੈਰੋ 'ਚ ਸਾਰਾ ਸਮਾਨ ਭਰ ਕੇ ਲੈ ਗਏ ਸੀ। ਨਾਲ ਸਾਡੇ ਨਾਲ ਸਾਡੇ ਹੋਰ ਵੀ ਸਾਥੀ ਸੀ। ਔਰ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਸਾਰੇ ਗੁੱਜਰਾਂ ਦੀਆਂ ਝੁੱਗੀਆਂ ਜਿੱਥੇ ਡੰਗਰ ਪਾਲਦੇ ਸੀ। ਕਈ ਡੰਗਰ ਵੀ ਮਰ ਚੁੱਕੇ ਆ, ਰੁੜ ਚੁੱਕੇ ਆ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਉਹ ਵੀ ਤੁਹਾਨੂੰ ਮੈਂ ਦਿਖਾ ਰਿਹਾ ਆ। ਦੇਖੋ ਕਿਸ ਤਰ੍ਹਾਂ ਪਾਣੀ ਦੇ ਵਿੱਚ ਤਬਾਹੀ ਮਚੀ ਹੋਈ ਆ, ਹੜ੍ਹ ਆਏ ਹੋਏ ਆ। ਅਸੀਂ ਆਪਣੇ ਪੰਜਾਬ ਦੇ ਨਾਲ ਖੜ੍ਹੇ ਹਾਂ। ਮੇਰਾ ਇਹੀ ਤੁਹਾਡੇ ਸਾਰੇ ਅੱਗੇ ਬੇਨਤੀ ਆ ਕਿ ਤੁਸੀਂ ਸਾਰੇ ਆਪਣੇ ਪੰਜਾਬ ਦੇ ਨਾਲ ਖੜ੍ਹੋ, ਤਾਂ ਕਿ ਜੋ ਜੋ ਵੀ ਕੋਈ ਕਿਸੇ ਦੀ ਵੀ ਮਿਹਨਤ ਕਰ ਮਿਹਨਤ ਕਰਨਾ ਸਕਦਾ, ਮਦਦ ਕਰਨਾ ਚਾਹੁੰਦਾ ਆ, ਇਹਨਾਂ ਦੀ ਕਰੋ। ਜਿੰਨਾ ਜੋਗੇ ਆਪਾਂ ਹੈਗੇ ਹਾਂ, ਅਸੀਂ ਵੀ ਕਰ ਰਹੇ ਹਾਂ ਅਤੇ ਪੂਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਆ ਅਤੇ ਤੁਸੀਂ ਜ਼ਰੂਰ ਆਓ, ਜੋ ਕੁਛ ਵੀ ਹੁੰਦਾ ਕਰੋ। ਦੇਖੋ ਤੁਸੀਂ ਦੇਖੋ ਗੁਰੂ ਦਾ ਲੰਗਰ ਲੱਗਾ ਪਿਆ ਰਮਦਾਸ ਦੇ ਵਿੱਚ। ਅਸੀਂ ਲੰਘ ਰਹੇ ਸੀ, ਮੈਂ ਤੁਹਾਨੂੰ ਦਿਖਾਉਣਾ ਮੇਰਾ ਫਰਜ਼ ਸੀ। ਗੁਰੂ ਦੇ ਪਿਆਰੇ ਲੰਗਰ ਲਾ ਕੇ ਬੈਠੇ, ਚਾਹ ਦਾ ਲੰਗਰ ਲੱਗਾ ਜੇ, ਪਾਣੀ ਦਾ ਲੰਗਰ ਲੱਗਾ ਜੇ।
ਪ੍ਰਸ਼ਾਦਿਆਂ ਦਾ ਲੰਗਰ ਲੱਗਾ ਜੀ, ਦੇਖੋ ਚੜ੍ਹਦੀ ਕਲਾ 'ਚ ਬੈਠੇ ਆ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਜਿਹੜਾ ਅੱਜ ਵੀ ਚੱਲ ਰਿਹਾ ਆ। ਪੰਜਾਬ ਜਿਹੜਾ ਪੂਰੇ ਦੇਸ਼ ਨੂੰ ਖ ਢਿੱਡ ਭਰਦਾ ਹੈ ਅਤੇ ਅੱਜ ਪੰਜਾਬ ਦੇ ਨਾਲ ਪੂਰਾ ਪੰਜਾਬ ਖੜ੍ਹਾ ਹੈ। ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਟਰਾਲੀਆਂ ਲੈ ਕੇ ਹੜ੍ਹ ਪੀੜਤਾਂ ਵਾਸਤੇ ਸਮੱਗਰੀ ਲੈ ਕੇ ਆ ਰਹੇ ਆ। ਜਿਸ ਕੋ ਜਿਸ ਕੋ ਵੀ ਕੁਛ ਬਣਦਾ, ਹਰ ਕੋਈ ਇਸ ਇਹਨਾਂ ਦੀ ਮਦਦ ਕਰ ਰਹੇ ਆ। ਅਸੀਂ ਤੁਹਾਨੂੰ ਇਹ ਸਾਰਾ ਦਿਖਾ ਰਹੇ ਹਾਂ। ਮੇਰਾ ਮਤਲਬ ਇਹੀ ਆ ਤੁਹਾਨੂੰ ਦਿਖਾਉਣ ਦਾ ਕਿ ਹਰ ਕਿਸੇ ਨੂੰ ਚਾਹੀਦਾ ਆ ਕਿ ਆਪਣਾ ਜਿਹੜਾ ਵੀ ਕੋਈ ਯੋਗਦਾਨ ਇੱਥੇ ਪਾਵੇ ਤਾਂ ਕਿ ਸਾਡੇ ਪੰਜਾਬ ਦਾ ਭਲਾ ਹੋ ਸਕੇ, ਪੰਜਾਬ ਦੇ ਨਾਲ ਖੜ੍ਹੇ ਹੋਈਏ, ਕਿਉਂਕਿ ਦੂਰੋਂ ਦੂਰੋਂ ਤੱਕ ਲੋਕ ਆ ਰਹੇ ਆ। ਜ਼ਿਲ੍ਹਾ ਗੁਰਦਾਸਪੁਰ ਵਾਪਸ ਆਪਾਂ ਜਾ ਰਹੇ, ਵਾਪਸ ਉੱਥੋਂ ਹੀ ਜਿੱਥੋਂ ਆਏ ਸੀ, ਉਹ ਤੁਹਾਨੂੰ ਦਿਖਾ ਰਹੇ ਆ। ਬਜ਼ੁਰਗ ਦੇਖੋ ਆ ਰਹੇ ਆ, ਇਸ ਪਿੰਡ ਤੋਂ ਨਿਕਲਦੇ ਆ, ਕਿੰਨਾ ਪਾਣੀ ਭਰਿਆ ਆ। ਅੱਗੇ ਵੀ ਸੇਵਾ ਕਰਦੇ ਰਹਾਂਗੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।